ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਿਰਪਾਲ ਸਿੰਘ G STAR TV ਦੇ ਵਿੱਚ। ਤੇ ਤੁਹਾਨੂੰ ਕੁਝ ਪਤਾ ਹੀ ਹੈ ਜੀ, ਪੰਜਾਬ ਭਰ ਦੇ ਵਿੱਚ ਜਿਹੜਾ ਰੋਸ ਪ੍ਰਗਟ ਜਿਹੜਾ ਕੀਤਾ ਗਿਆ, ਉਹਦੇ ਵਿੱਚ ਅਲੱਗ-ਅਲੱਗ ਪੰਚਾਇਤਾਂ ਵੱਲੋਂ ਅਲੱਗ-ਅਲੱਗ ਜਿਹੜੇ ਆਪਣੇ ਆਪਣੇ ਇਲਾਕਿਆਂ ਦੇ ਵਿੱਚ ਪੰਜਾਬੀ ਬੱਚਿਆਂ ਨੂੰ ਸੁਰੱਖਿਆ ਰੱਖਣ ਵਾਸਤੇ ਕੀ ਕੀ ਉਪਰਾਲੇ ਕੀਤੇ ਜਾ ਰਹੇ ਨੇ, ਤੇ ਉਹ ਅੱਜ ਘਨੌਲੀ ਦੇ ਵਿੱਚ ਮੀਟਿੰਗ ਹੋਈ ਹੈ। ਸਾਡੇ ਨਾਲ ਮੇਰੇ ਵੀਰ ਜੀ ਹੈਗੇ ਮੌਜੂਦ ਹੈ। ਤੇ ਵੀਰ ਜੀ, ਕੀ ਅੱਜ ਮਸਲੇ ਦੇ ਉੱਤੇ ਗੱਲਬਾਤ ਹੋਈ ਹੈ ਤੁਹਾਡੀ?
ਮਸਲਾ ਸੀਗਾ ਜੀ ਇਹ ਪ੍ਰਵਾਸੀਆਂ ਦਾ। ਅੱਜ ਜਿਹੜੇ ਪਹਿਲਾਂ ਇਹਨਾਂ ਦਰਿੰਦਗੀ ਨਾਲ ਪਿੱਛੇ ਇੱਕ ਬੱਚਾ ਪੰਜ ਸਾਲ ਦਾ, ਉਹਦਾ ਦਰਿੰਦਗੀ ਹੋਈ ਆ।
ਜੀ। ਜੀ।
ਉਹ ਤੋਂ ਬਾਅਦ ਇੱਕ ਹੋਰ ਬੱਚੇ ਨਾਲ ਮਤਲਬ ਉਹਨੂੰ ਬੰਦਾ ਲੈ ਗਿਆ, ਮੌਕੇ 'ਤੇ ਬੰਦੇ ਪੁੱਜ ਗਏ, ਚਲੋ ਬਚਾਓ ਹੋ ਗਿਆ। ਆ ਲੁਧਿਆਣੇ ਇੱਕ ਹੁਣ ਇੱਕ ਬੀਬੀ ਆ, ਉਹਦੇ ਕੱਪੜੇ ਕੁੱਪੜੇ ਪਾੜ ਤੇ ਮਤਲਬ ਲੜ ਪਏ। ਇਸ ਤਰ੍ਹਾਂ ਮਤਲਬ ਕਈ ਇੰਸੀਡੈਂਟ ਇਸ ਤਰ੍ਹਾਂ ਦੇ ਹੋ ਰਹੇ ਆ।
ਜੀ ਜੀ
ਦੇਖੋ ਜੀ, ਅਸੀਂ ਇਹ ਕਹਿੰਦੇ ਕਿ ਪ੍ਰਵਾਸ ਰੋਕਿਆ ਨਹੀਂ ਜਾ ਸਕਦਾ, ਨਾ ਹੀ ਰੋਕਣਾ ਬਣਦਾ।
ਜੀ,
ਹਰੇਕ ਕੰਟਰੀ 'ਚ ਪ੍ਰਵਾਸ ਹੈਗੇ, ਅਸੀਂ ਕਿਤੇ ਅਸੀਂ ਕਿਤੇ ਪ੍ਰਵਾਸੀ ਆ, ਕਿਤੇ ਸਾਡੇ ਇੱਥੇ ਪ੍ਰਵਾਸੀ ਆ, ਪਰ ਕੁਛ ਇੱਕ ਨਿਯਮ ਹੁੰਦੇ ਆ, ਉਹ ਨਿਯਮਾਂ ਦੇ ਆਧਾਰ 'ਤੇ ਅਸੀਂ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਨੀ ਆ।
ਬਿਲਕੁਲ। ਹੂੰ
ਅੱਜ ਅਸੀਂ ਇਹ ਇੱਥੇ ਜਿਹੜਾ ਸਾਡਾ ਅੱਜ ਇਕੱਠ ਹੋਇਆ, ਇਹਦੇ ਵਿੱਚ ਅਸੀਂ ਇੱਕ ਇਹੀ ਮਤਾ ਰੱਖਿਆ ਕਿ ਅਸੀਂ ਇਕੱਠੇ ਹੋ ਕੇ ਪ੍ਰਸ਼ਾਸਨ ਨੂੰ ਮਿਲਾਂਗੇ ਸਾਰੇ, ਅਤੇ ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਭਾਈ ਜਿਹੜੇ ਮਤਲਬ ਪ੍ਰਵਾਸੀ ਇੱਥੇ ਰਹਿੰਦੇ ਆ ਕਿ ਉਰੇ ਵੀ ਇਹ ਪ੍ਰਸ਼ਾਸਨ ਸਾਡਾ ਮਤਲਬ ਪਿੰਡ ਦੀ ਪੰਚਾਇਤ ਨੂੰ, ਸਰਪੰਚ ਨੂੰ ਮਿਲੇ, ਉਹਨੂੰ ਕਵੇ ਜਾ ਕੇ ਉਹਦੀ ਡਿਊਟੀ ਲਗਾਵੇ ਜਿਹੜੇ ਤੇਰੇ ਪਿੰਡ ਮਾ ਕਿੰਨੇ ਪ੍ਰਵਾਸੀ ਰਹਿੰਦੇ ਆ, ਕੌਣ ਕੌਣ ਰਹਿੰਦੇ ਆ, ਇੱਕ ਕਮਰੇ ਮਾ ਕਿੰਨੇ ਬੰਦੇ ਰਹਿੰਦੇ ਆ, ਉਹਨਾਂ ਦਾ ਸਾਰਾ ਮਤਲਬ ਚਿੱਠਾ ਲਿਆ ਕੇ ਉਹ ਚੌਂਕੀ ਦੇਵੇਗਾ, ਸੰਬੰਧਿਤ ਥਾਣੇ 'ਚ ਦੇਵੇਗਾ।
ਹੂੰ
ਉਸ ਤੋਂ ਬਾਅਦ ਜੇ ਕੋਈ ਕੱਲ੍ਹ ਨੂੰ ਕੋਈ ਇਸ ਤਰ੍ਹਾਂ ਦਾ ਕੋਈ ਇੰਸੀਡੈਂਟ ਵਾਪਰਦਾ ਏ, ਕੋਈ ਦਰਿੰਦਗੀ ਹੁੰਦੀ ਆ, ਉਹਦੇ ਵਿੱਚ ਜਿਹੜਾ ਮਕਾਨ ਮਾਲਕ ਆ ਬਰਾਬਰ ਜ਼ਿੰਮੇਵਾਰ ਗਿਣਿਆ ਜਾਵੇ, ਤਾਂ ਹੀ ਉਹ ਉਹ ਬੰਦੇ ਮਤਲਬ ਜ਼ਿੰਮੇਵਾਰ ਸਮਝਦੇ ਹੋਏ ਚੰਗੇ ਬੰਦੇ ਰੱਖਣਗੇ।
ਬਿਲਕੁਲ।
ਹੁਣ ਜਿਹੜਾ ਇਹ ਵੀ ਪਤਾ ਲੱਗਿਆ, ਮੈਂ ਇਹ ਇਹ ਪੱਕਾ ਨਹੀਂ ਕਹਿੰਦਾ ਕਿ ਹੋ ਸਕਦਾ, ਪਰ ਇਹ ਗੱਲ ਉੜਦੀ ਗੱਲ ਸਾਡੇ ਤੱਕ ਆਈ ਆ ਕਿ ਜਿਹੜੇ ਬੰਦੇ ਨਾਲ ਇਹ ਕੰਮ ਉੱਥੇ ਦਰਿੰਦਗੀ ਕੀਤੀ ਆ ਪੰਜ ਸਾਲ ਦੇ ਬੱਚੇ ਨਾਲ, ਉਹ ਬੰਦਾ ਪਹਿਲਾਂ ਜੇਲ੍ਹ ਕੱਟ ਕੇ ਆਇਆ ਹੋਇਆ। ਅਤੇ ਅਸੀਂ ਮਤਲਬ ਇਹ ਇਕੱਠ ਕਰਨ ਦੇ ਸਾਡੇ ਇਹ ਮਕਸਦ ਸੀਗੇ, ਮਤਲਬ ਸੀਗਾ ਇੱਕ ਤਾਂ ਅਸੀਂ ਪ੍ਰਸ਼ਾਸਨ ਪ੍ਰਸ਼ਾਸਨ ਨੂੰ ਮਿਲਣਾ ਹੈ, ਦੂਜਾ ਵੀ ਅਸੀਂ ਆਪਣੇ ਬੱਚਿਆਂ ਨੂੰ ਅਵੇਅਰ ਕਰੀਏ ਜਿਹੜਾ ਮਤਲਬ ਇਹਨਾਂ ਤੋਂ ਖਾਣਾ ਖਾਂਦੇ ਆ, ਅਤੇ ਉਹ ਮਤਲਬ ਅਸੀਂ ਬੱਚਿਆਂ ਨੂੰ ਰੋਕੀਏ, ਅਤੇ ਅਸੀਂ ਪ੍ਰਸ਼ਾਸਨ ਨੂੰ ਵੀ ਕਹੀਏ ਕਿ ਸਮੇਂ ਸਮੇਂ ਦੇ ਅਨੁਸਾਰ ਇਹਨਾਂ ਦੇ ਸੈਂਪਲ ਭਰੇ ਜਾਣ। ਜਾਂ ਅਸੀਂ ਇਹ ਨਹੀਂ ਕਹਿੰਦੇ ਇਕੱਲੇ ਪ੍ਰਸਾ ਪ੍ਰਵਾਸੀਆਂ ਦੇ ਭਰ ਲਓ, ਨਾਲ ਸਾਡੇ ਬੰਦੇ ਦੇ ਭਰ ਲਓ ਯਾਰ, ਵੀ ਵਧੀਆ ਮਿਲੇ ਖਾਣ ਨੂੰ। ਇਹ ਹਰੇਕ ਪਾਸੇ ਨੂੰ ਮਾਰ ਪੈਂਦੀ ਆ, ਕਿਤੇ ਫਾਸਟ ਫੂਡ ਆ ਗਿਆ, ਫਾਸਟ ਫੂਡ ਦਾ ਇੱਕ ਹੈ ਹੀ ਉਹ ਖਰਾਬ, ਦੂਜਾ ਉੱਪਰ 'ਤੇ ਇਹਨੂੰ ਤਿਆਰ ਕਰਨ ਦਾ ਤਰੀਕਾ ਖਰਾਬ ਉਹਨਾਂ ਦਾ, ਅਤੇ ਬੱਚੇ ਬਿਮਾਰੀ ਹੋਣਗੇ। ਅਤੇ ਅਸੀਂ ਸਾਡੀ ਮੀਟਿੰਗ ਦਾ ਮਤਲਬ ਮਕਸਦ ਇਹੀ ਤਾਂ ਵੀ ਸਾਨੂੰ ਸੁਰੱਖਿਅਤ ਕੀਤਾ ਜਾਵੇ ਅਤੇ ਇਹਨਾਂ ਪ੍ਰਵਾਸੀਆਂ ਪਰ ਮਤਲਬ ਇੱਕ ਨੱਥ ਪਾਈ ਜਾਵੇ, ਜਿਹੜੇ ਅਸਲੀ ਬੰਦੇ ਹੈਗੇ ਉਹ ਰਹਿਣ। ਜਿਵੇਂ ਇੱਕ ਥਰਮਲ ਪਲਾਂਟ ਆ, ਕਲੋਨੀ ਆ, ਕਲੋਨੀ ਜਿਹੜੇ ਬੰਦੇ ਤੋਂ ਕੰਮ ਕਰਦੇ ਥਰਮਲ ਤੋਂ ਰਹਿਣ ਉੱਥੇ, ਜਿਨ੍ਹਾਂ ਜਿਹੜੇ ਨਾ ਚਾਚੇ ਤਾਏ ਫੁੱਫੜ ਭੂਆ ਆ ਗਏ ਉੱਥੇ ਵੱਸ ਗਏ ਆ ਕੇ, ਉਹਨਾਂ ਕਬਜ਼ੇ ਕਰੇ ਵੇ ਆ ਕੇ ਉੱਥੇ ਸਿੱਧੀਆਂ ਕੁੰਡੀਆਂ ਪਾਈਆਂ ਹੋਈਆਂ ਅਤੇ ਪਾਣੀ ਫਰੀ, ਬਿਜਲੀ ਫਰੀ ਵਰਤ ਰਹੇ ਆ ਉਹ, ਉਹਨਾਂ 'ਤੇ ਕੋਈ ਮਤਲਬ ਕਾਰਵਾਈ ਨਹੀਂ ਹੈਗੀ। ਅਸੀਂ ਕੋਈ ਪਿੰਡ ਦਾ ਬੰਦਾ, ਕੋਈ ਕਿਤੇ ਕੋਈ ਬੰਦਾ ਕਈ ਆਮ ਚੱਲਦਾ ਏ, ਕੋਈ ਆਪਣਾ ਕੰਮ ਚੱਲਦਾ, ਲੈਂਟਰ ਪਾਉਂਦੇ ਬੰਦੇ, ਉਹ ਕੁੰਡੀਆਂ ਪਾਏ ਲੈਂਦੇ ਆ ਮਾੜੇ ਮੋਟੇ ਉੱਪਰ ਕਰਨ ਵਾਸਤੇ ਵੀ ਵੀ ਇਹ ਦਸ ਮਿੰਟ ਦਾ ਕੰਮ ਆ, ਉਹ ਬੰਦਾ ਨਾਲ ਦਾ ਸ਼ਿਕਾਇਤ ਕਰਨ ਦਾ, ਚੱਕ ਕੇ ਪੁਲਿਸ ਚੱਕ ਲੈ ਜਾਂਦੀ, ਉਹ ਚੱਕ ਲੈਣ ਜਾ ਕੇ ਇਹਦੇ ਵਾਲੇ ਅਧਿਕਾਰੀ ਆਉਂਦੇ ਆ, ਨਾਲ ਤੋਂ ਬੇਇੱਜ਼ਤੀ ਕਰਦੇ ਆ ਅਤੇ ਮੋਟਾ ਜੁਰਮਾਨਾ ਕਰ ਜਾਂਦੇ ਆ। ਯਾਰ ਆਹ ਕੁੰਡੀਆਂ ਸਿੱਧੀਆਂ ਪਈਆਂ ਵੀਆਂ, ਥਰਮ ਪਲਾਂਟ ਦਾ ਜਿਹੜਾ ਗੇਟ ਆ, ਗੇਟ ਦੇ ਨਾਲ ਰਹਿੰਦੇ ਆ ਪ੍ਰਵਾਸੀ, ਸਿੱਧੀਆਂ ਕੁੰਡੀਆਂ ਪਈਆਂ ਵੀਆਂ, ਝੁੰਗੀਆਂ ਵਿੱਚ ਉਹਨਾਂ ਦੇ ਫਰਿੱਜ ਵੀ ਪਏ ਆ, ਟੀ ਵੀ ਪਏ ਆ, ਉਹ ਕਿਵੇਂ ਚੱਲਦੇ ਆ ਜੀ ਉਹ? ਅਤੇ ਮਤਲਬ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਕਿ ਵੀ ਇਹਨਾਂ ਬੰਦਿਆਂ 'ਤੇ ਬਣਦੀ ਕਾਰਵਾਈ ਕਰਕੇ ਜਿਹੜੇ ਬੰਦੇ ਰਹਿੰਦੇ ਆ, ਜਿਹੜੇ ਪ ਜਿਹੜੇ ਕੰਮ ਕਰਦੇ ਆ ਉਹ ਰਹਿਣ, ਜਿਹੜੇ ਤੇ ਨਹੀਂ ਰਹਿੰਦੇ ਉਹਨਾਂ 'ਤੇ ਕਾਰਵਾਈ ਕਰਕੇ ਉਹਨਾਂ 'ਤੇ ਕੱਢਿਆ ਜਾਵੇ। ਅਤੇ ਜਿਹੜੇ ਕੁੰਡੀਆਂ ਵਗੈਰਾ ਪਾਉਂਦੇ, ਬਿਜਲੀ ਚੋਰੀ ਕਰਦੇ ਆ, ਇਹਨਾਂ 'ਤੇ ਵੀ ਕਾਨੂੰਨ ਲਾਗੂ ਸਾਡੇ ਵਾਲੀ ਹੋਵੇ।
ਤੇ ਮੈਂ ਸਾਡੇ ਨਾਲ ਪ੍ਰਗਟ ਜੀ ਜੁੜ ਰਹੇ ਨੇ। ਪ੍ਰਗਟ ਜੀ, ਇੱਕ ਤੁਸੀਂ ਗੱਲ ਸੁਣੀ ਹੋਣੀ, ਪਿੱਛੇ ਪੰਜਾਬ ਸਰਕਾਰ ਨੇ ਇੱਕ ਐਲਾਨ ਕੀਤਾ ਸੀ ਵੀ ਕਿਸੇ ਵੀ ਇਲਾਕੇ ਦੇ ਵਿੱਚ ਜੇ ਕੋਈ ਕ੍ਰਾਈਮ ਕਰਦਾ ਤਾਂ ਐਸ ਐਸ ਪੀ ਹੋਏਗਾ ਉਹਦਾ ਜ਼ਿੰਮੇਵਾਰ। ਐਸ ਐਸ ਪੀ ਨੇ ਐਸ ਐਚ ਓ ਨੂੰ ਕੀਤਾ, ਐਸ ਐਚ ਓ ਨੂੰ ਕੀਤਾ ਚੌਂਕੀ ਵਾਲੇ ਨੂੰ, ਵੀ ਤੁਹਾਡੇ ਇਲਾਕੇ ਦੇ ਵਿੱਚ ਜੇ ਕੋਈ ਵਾਰਦਾਤ ਹੁੰਦੀ ਹੈ ਤਾਂ ਜ਼ਿੰਮੇਵਾਰੀ ਉਹ ਹੋਣਗੇ। ਲੇਕਿਨ ਉਰੇ ਪੰਜਾਬ ਦੇ ਵਿੱਚ ਜਾਂ ਪਿੰਡਾਂ ਦੇ ਵਿੱਚ ਇੱਕ ਨਾ ਸਰਪੰਚ ਪੰਚ ਹੁੰਦੇ ਆ, ਜਾਂ ਜੇ ਆਪਾਂ ਸ਼ਹਿਰ ਦੀ ਗੱਲ ਕਰੀਏ ਐਮ ਸੀ ਵੀ ਹੁੰਦੇ ਆ, ਤੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਜੇ ਮੇਰੇ ਵੀਰ ਨੇ ਕਿਵੇਂ ਕਿ ਗੱਲ ਕਰੀ ਹੈ ਵੀ ਉਰੇ ਥਰਮਲ ਵਿੱਚ ਕੁੰਡੀਆਂ ਲਗਾਈਆਂ ਜਾਂਦੀਆਂ, ਇਹ ਗੱਲ ਪੱਕੀ ਹੈ ਜੀ?
ਬਿਲਕੁਲ ਸੌ ਪਰਸੈਂਟ ਪੱਕੀ ਹੈ ਜੀ ਇਹ। ਇਹ ਤਾਂ ਅਸੀਂ ਪ੍ਰਸ਼ਾਸਨ ਨੂੰ ਲਿਖਤੀ ਵੀ ਦੇ ਸਕੇ, ਇੱਥੇ ਦੇ ਚੀਫ ਜਿਹੜੇ ਵਿਧਾਇਕ ਇੱਥੇ ਦੇ ਚੀਫ ਸਾਹਿਬ ਵੀ ਉਹਨਾਂ ਨੂੰ ਵੀ ਦਿੱਤਾ ਹੋਇਆ ਵੀ ਵੀ ਚਲੋ ਇੱਕ ਜਦੋਂ ਪੰਜਾਬੀ ਕੋਈ ਕੁੰਡੀ ਲਾ ਲੈਂਦਾ, ਉਹਨਾਂ ਜਦੋਂ ਤੁਸੀਂ ਕਾਰਵਾਈ ਕਰ ਦਿੰਦੇ ਹੋ, ਠੀਕ ਹੈ ਜੀ। ਹੁਣ ਪ੍ਰਵਾਸੀਆਂ ਨੇ ਕੁੰਡੀਆਂ ਵੀ ਲਾਈਆਂ ਹੋਈਆਂ, ਬਿਜਲੀ ਫ੍ਰੀ, ਸਭ ਕੁਝ ਫ੍ਰੀ ਆ।
ਜਿਹੜੀ ਕੁੰਡੀ ਲਾਈ ਹੋਈ ਹੈ ਉਹਦੀ ਸਪਲਾਈ ਕਿੱਥੋਂ ਆਉਂਦੀ ਹੈ, ਉਹ ਕੌਣ ਦਿੰਦਾ ਉਹਨਾਂ ਨੂੰ ਸਪਲਾਈ?
ਦੇਖੋ ਜੀ, ਜਿਹੜੀ ਸਪਲਾਈ ਚੱਲਦੀ ਹੈ ਦੋ ਨੰਬਰ 'ਤੇ ਚੱਲਦੀ ਆ ਕੁੰਡੀਆਂ। ਤੁਸੀਂ ਮੇਰੇ ਕੋਲ ਅੱਜ ਦੇਖੋ, ਮੇਰੇ ਕੋਲ ਵੀਡੀਓ ਇਹੋ ਜਿਹੀਆਂ ਪਈਆਂ ਜਿਨ੍ਹਾਂ ਨੇ ਕੁੰਡੀਆਂ ਪਾਈਆਂ ਹੋਈਆਂ, ਇੱਥੇ ਤੱਕ ਏਸੀ ਤੱਕ ਲਾਏ ਹੋਏ ਆ।
ਝੁੰਗੀਆਂ ਦੇ ਵਿੱਚ ਏਸੀ ਲੱਗੇ ਹੋਏ, ਉਹ ਵੀ ਕੁੰਡੀਆਂ ਦੇ ਉੱਤੇ?
ਬਿਲਕੁਲ ਕਲੋਨੀ 'ਚ ਏਸੀ ਲਾਏ ਹੋਏ, ਜਿਹੜੇ ਝੁੰਗੀਆਂ 'ਚ ਹੀਟਰਾਂ ਤੱਕ ਹੀਟਰ ਲਾਏ ਹੋਏ ਆ ਜੀ, ਕੁੰਡੀਆਂ ਪਾਈਆਂ ਹੋਈਆਂ ਜੀ ਇਹਨਾਂ ਨੇ।
ਉਹਨਾਂ ਨੂੰ ਕੋਈ ਨਹੀਂ ਪੁੱਛਦਾ ਜੀ?
ਕੋਈ ਨਹੀਂ ਪੁੱਛਣ ਵਾਲਾ ਜੀ। ਇੱਥੇ ਮਤਲਬ ਐਮ ਐਲ ਏ ਸਾਹਿਬ ਦਾ ਸ਼ਾਇਦ ਹੱਥ ਹੈ ਇਹਨਾਂ ਪਰ, ਅਤੇ ਇਸ ਜਿਹੜੀ ਵੋਟ ਬੈਂਕ ਬਣਾਇਆ ਹੋਇਆ ਇਹਨਾਂ ਝੁੰਗੀਆਂ ਵਾਲਿਆਂ ਦੇ ਨਾਲ ਨਾ। ਅਸੀਂ ਐਸ ਡੀ ਐਮ ਸਾਹਿਬ ਨੂੰ ਆਪਣਾ ਮੰਗ ਪੱਤਰ ਦੇਣ ਗਏ ਸੀ, ਉੱਥੇ ਅਸੀਂ ਗੱਲਬਾਤ ਕੀਤੀ। ਉਹ ਫਿਰ ਚੀਫ ਸਾਹਿਬ ਨਾਲ ਗੱਲਬਾਤ ਕੀਤੀ, ਚੀਫ ਸਾਹਿਬ ਕਹਿੰਦੇ ਚਲੋ ਚਲਾਉਂਦੇ ਆ ਕਲਾਉਂਦੇ ਆ, ਬਸ ਦੋ ਚਾਰ ਦਿਨ ਆਰਡਰ ਲੱਗੇ ਤਾਂ ਉਦੋਂ ਉੱਥੇ ਦੇ ਉੱਥੇ ਜੀ। ਇਹ ਅੱਜ ਦੀ ਨਹੀਂ, ਕਾਫੀ ਦੇਰ ਦੀ ਕੁੰਡੀਆਂ। ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਵੀ ਇਹ ਜਿਹੜੀ ਕੁੰਡੀਆਂ ਨਜਾਇਜ਼ ਕਬਜ਼ੇ 'ਤੇ ਬੈਠੇ ਆ, ਇਹਨਾਂ ਨੂੰ ਕਿਉਂ ਨਹੀਂ ਹਟਾਇਆ ਜਾਂਦਾ? ਜੇ ਕੋਈ ਪੰਜਾਬੀ ਕਿਤੇ ਰੇਹੜੀ ਲਾ ਲੈਂਦਾ ਜਾਂ ਕੋਈ ਬਹਿ ਜਾਂਦਾ, ਉਹ ਤੁਸੀਂ ਜਦੇ ਕਾਰਵਾਈ ਕਰ ਦਿੰਦੇ ਆ। ਹੁਣ ਦੇਖ ਲਓ, ਸਾਨੂੰ ਉਮੀਦ ਸੀ ਮੁੱਖ ਮੰਤਰੀ ਸਾਹਿਬ ਬਹੁਤ ਵਧੀਆ ਵਿਚਾਰ ਦੇਣਗੇ, ਪਰ ਉਲਟਾ ਦਿੱਲੀ ਥੱਲੇ ਥੱਲੇ ਝੁਕਿਆ ਨਾ, ਕਿਉਂਕਿ ਇਹਦਾ ਉਸਤਾਦ ਹੀ ਦਿੱਲੀ ਨੂੰ ਚੱਲਿਆ ਹੋਇਆ, ਇਹ ਕਿਵੇਂ ਬਰਖਲਾਫ ਹੋ ਜਾਊਗਾ ਜੀ? ਹੁਣ ਇਹਨਾਂ ਨੂੰ ਪਤਾ ਹੜ੍ਹ ਆਏ ਆ, ਪੰਜਾਬੀਆਂ ਨੇ ਮਦਦ ਕੀਤੀ ਆ, ਭਾਈ ਭਾਈ ਦੇ ਕੰਮ ਆਇਆ, ਪਰ ਇਹਨਾਂ ਨੂੰ ਦੱਸੋ ਇੱਕ ਬੰਦਾ ਵੀ ਪਹੁੰਚਿਆ? ਇਹ ਪੰਜਾਬ ਨੇ ਚੀਕਾਂ ਮਰਾਤੀਆਂ ਸਰਕਾਰ ਦੀਆਂ ਵੀ ਦੇਖ ਲਓ, ਜੇ ਹੜ੍ਹ ਪੀੜਤਾਂ ਵਾਸਤੇ ਖੜ੍ਹਦੇ, ਹੁਣ ਪੰਜਾਬੀ ਪੰਜਾਬੀ ਵਾਸਤੇ ਖੜੂਗਾ ਉਹਨਾਂ ਦੀ।
ਅਸੀਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਕਹਿੰਦੇ ਵੀ ਇਹਨਾਂ ਤੋਂ ਕਾਰਵਾਈ ਕੀਤੀ ਜਾਵੇ, ਅਤੇ ਫਿਰ ਨਹੀਂ ਨਹੀਂ ਤੁਸੀਂ ਕੀਤੀ ਫਿਰ ਪੰਜਾਬੀ ਕਰ ਦੂਗੇ ਕਾਰਵਾਈ ਜੀ।
ਤੇ ਅੱਜ ਦੀ ਮੁੱਦਾ ਜਿਹੜਾ ਤੁਸੀਂ ਚੱਕਿਆ, ਉਹਦੇ ਵਿੱਚ ਕਿੰਨੇ ਕੁ ਜਿਹੜੇ ਸਹਿਯੋਗੀ ਤੁਹਾਡੇ ਆਏ ਹੋਏ ਸੀ ਤੇ ਅੱਗੇ ਨੂੰ ਤੁਹਾਡੀ ਹੈ ਜਿਹੜੀ ਹੈ ਵਿਉਂਤਬੰਦੀ ਕੀ ਹੋਏਗੀ?
ਦੇਖੋ ਜੀ, ਜਿਹੜੀ ਅੱਜ ਦੀ ਮੀਟਿੰਗ ਹੋਈ ਆ ਸ਼ਾਂਤਮਈ ਆ, ਬਿਲਕੁਲ ਬਹੁਤ ਵਧੀਆ ਹੋਈ ਆ। ਅਤੇ ਸਾਡੇ ਬਹਾਦਰਪੁਰ ਤੋਂ ਆਪਣੇ ਬੋਬੀ ਭਾਜੀ ਹੈ, ਸਰਪੰਚ ਸਾਹਿਬ ਵੀ ਹੈ, ਅਤੇ ਅਲੀਪੁਰ ਤੋਂ ਕਿਸਾਨ ਯੂਨੀਅਨ ਪ੍ਰਧਾਨ ਹੈ, ਇਹ ਆਪਣੇ ਗੁਰਦੀਪ ਸਿੰਘ ਜੀ ਆ, ਲਹਿਰਾ ਡਬਈ ਤੋਂ ਆਏ ਹੋਏ ਆ, ਘਨੌਲੀ ਦੇ ਵਸਨੀਕ ਆ। ਅਸੀਂ ਇੱਕ ਮੰਗ ਰੱਖੀ ਆ, ਕੱਲ੍ਹ ਨੂੰ ਅਸੀਂ ਇੱਕ ਮੰਗ ਪੱਤਰ ਦੇਣ ਜਾ ਰਹੇ ਹਾਂ ਡੀ ਸਾਹਿਬ ਨੂੰ ਬਲਾਚੌਰ ਨੂੰ। ਉਹਦੇ ਬਾਅਦ ਜਿਹੜੀ ਰਣਨੀਤੀ ਹੋਊਗੀ, ਪਿੰਡ ਪਿੰਡ ਜਾ ਕੇ ਅਸੀਂ ਜਾਗਰੂਕ ਕਰਾਂਗੇ, ਜਾਗਰੂਕ ਸਰਪੰਚਾਂ ਨੂੰ ਮਿਲਾਂਗੇ ਅਤੇ ਉਹਤੋਂ ਬਾਅਦ ਜਿਹੜਾ ਪਲਾਨ ਹੋਊਗਾ ਉਸ ਵਾਸਤੇ ਕਰਾਂਗੇ।
ਸਰ, ਤੁਸੀਂ ਇੱਕ ਹੁਣ ਗੱਲ ਕੀਤੀ ਹੈ ਵੀ ਪਿੰਡਾਂ ਦੇ ਸਰਪੰਚਾਂ ਦੀ, ਅੱਜ ਤੁਸੀਂ ਅੱਜ ਘਨੌਲੀ ਦੇ ਵਿੱਚ ਜਿਵੇਂ ਕਿ ਮੇਰੇ ਵੀਰ ਜੀ ਖੜ੍ਹੇ ਆ, ਬਾਹਰ ਤੋਂ ਵੀ ਆਏ, ਚਲੋ ਇਹਨਾਂ ਨੂੰ ਇੱਕ ਹਮਦਰਦੀ ਆ ਉਸ ਬੱਚੇ ਦੇ ਪ੍ਰਤੀ ਜਾਂ ਆਪਣੇ ਪੰਜਾਬੀਆਂ ਦੇ ਪ੍ਰਤੀ। ਕਿਆ ਤੁਸੀਂ ਪਿੰਡ ਦੀ ਜਿਹੜੀ ਪੰਚਾਇਤ ਆ ਉਹਨੂੰ ਆਗਾਹ ਕੀਤਾ ਸੀ ਵੀ ਅੱਜ ਮੀਟਿੰਗ ਰੱਖਣੀ ਆ, ਉਹਨਾਂ ਤੋਂ ਕੋਈ ਮੈਂਬਰ ਕੋਈ ਆਇਆ?
ਦੇਖੋ ਜੀ, ਫੇਸਬੁੱਕ ਦੇ ਘੱਟੋ ਘੱਟ ਗੁਰਦੀਪ ਭਾਜੀ ਨੇ ਪਰਸੋਂ ਉੱਥੇ ਤੋਂ ਪਾਤਾ ਸੀ, ਮੈਂ ਲਿਖ ਕੇ ਪਾਇਆ ਸੀ, ਗਰੁੱਪਾਂ 'ਚ ਪਾਤਾ ਹੋਇਆ ਸੀ। ਪਰ ਇਹ ਤਾਂ ਪੰਚਾਇਤ ਨੂੰ ਸੋਚਣਾ ਚਾਹੀਦਾ ਵੀ ਚਲੋ ਸਾਡੇ ਬੱਚੇ ਕੰਮ ਵਧੀਆ ਕਰ ਰਹੇ ਆ, ਵੀ ਅਸੀਂ ਉਹਨਾਂ ਨੂੰ ਸਹਿਯੋਗ ਕਰੀਏ, ਪਰ ਅਸੀਂ ਕੋਈ ਕ੍ਰਾਈਮ ਤਾਂ ਕਰ ਨਹੀਂ ਰਹੇ। ਜਦੋਂ ਅਸੀਂ ਕ੍ਰਾਈਮ ਕਰਤਾ, ਉਲਟਾ ਤੁਸੀਂ ਸਾਡੇ ਦੁਆਲੇ ਡੰਡਾ ਚੱਕ ਲੈਣਾ। ਤੁਸੀਂ ਸਾਨੂੰ ਦੱਸੋ ਵੀ ਗਲਤ ਕੀ ਕਰਿਆ ਸਾਨੂੰ। ਤੁਸੀਂ ਸਿਆਣੇ ਹੋ, ਤੁਸੀਂ ਸਾਨੂੰ ਰੋਕ ਟੋਕ ਵੀ ਸਕਦੇ ਹੋ ਵੀ ਹਾਂ ਵੀ ਗਲਤ ਕਰ ਰਹੇ ਆ, ਸਹੀ ਕਰ ਰਹੇ ਆ। ਅਸੀਂ ਤਾਂ ਚਲੋ ਗੁਰਦੀਪ ਭਾਜੀ ਨੇ ਵੀ ਮੈਸੇਜ ਲਾਇਆ ਸੀ, ਹਜੇ ਆਏ ਨਹੀਂ ਹੈਗੇ ਜੀ।
ਨਹੀਂ, ਜੇ ਉਰੇ ਕੋਈ ਅਖਾੜਾ ਲੱਗਿਆ ਹੁੰਦਾ ਜਾਂ ਕੋਈ ਇੱਦਾਂ ਦੇ ਪ੍ਰਦਰਸ਼ਨ ਕੀਤਾ ਹੁੰਦਾ ਤਾਂ ਪੂਰਾ ਘਨੌਲੀ ਮੇਰੇ ਖਿਆਲ ਵੀਰ ਜੀ ਉਰੇ ਪਹੁੰਚ ਜਾਣਾ ਸੀ। ਲੇਕਿਨ ਅੱਜ ਆਪਾਂ ਸਾਰੇ ਪੰਜਾਬੀਆਂ ਦੇ ਆਪਣੇ ਬੱਚਿਆਂ ਨੂੰ ਸੇਵ ਕਰਨ ਵਾਸਤੇ, ਬੱਚਿਆਂ ਨੂੰ ਸੇਵ ਕਰਨ ਵਾਸਤੇ ਆਪਾਂ ਕਿ ਹੁਣ ਆਪਣਾ ਖੁਦ ਵੀ ਸੇਵ ਕਰਨਾ ਬਹੁਤ ਔਖਾ ਹੋ ਚੁੱਕਿਆ ਨਾ। ਤੇ ਕਿਤੇ ਨਾ ਕਿਤੇ ਸਾਡੇ ਗੱਲ, ਜਿਵੇਂ ਤੁਸੀਂ ਬਾਹਰ ਵੀ ਰਹਿ ਕੇ ਆਏ ਔਰ ਕਿਵੇਂ ਦਾ ਜਿਹੜਾ ਬਾਹਰ ਦਾ ਮਾਹੌਲ ਔਰ ਪੰਜਾਬ ਦੇ ਮਾਹੌਲ, ਕਿੰਨਾ ਕੁ ਫਰਕ ਪੈ ਚੁੱਕਿਆ ਜੀ?
ਬਾਹਰ ਦੇ ਨਾਲੇ ਉਰੇ ਦੇ ਮਾਹੌਲ ਦਾ ਜੀ ਜ਼ਮੀਨ ਅਸਮਾਨ ਦਾ ਫਰਕ ਆ। ਬਾਹਰ ਸਾਡਾ ਰਹਿਣ ਦੇ ਵਾਸਤੇ ਨਾ ਕਾਇਦੇ ਕਾਨੂੰਨ ਆ, ਅਸੀਂ ਉੱਥੇ ਦਾ ਜਾ ਕੇ ਨਾ ਕੋਈ ਲੜਾਈ ਝਗੜਾ ਕਰ ਸਕਦੇ ਆ, ਨਾ ਚੋਰੀਆਂ ਡਾਕੇ ਕਰ ਸਕਦੇ ਆ। ਇੱਥੇ ਤਾਂ ਜਿਹੜੇ ਪ੍ਰਵਾਸੀ ਆ, ਯੂਪੀ ਬਿਹਾਰ ਤੋਂ ਬਾਹਰ ਲੈਟਰਿੰਗ ਕਰਨ ਆਉਂਦੇ ਆ, ਰੇਲਵੇ ਲਾਈਨਾਂ ਦੇ ਰੇਲਵੇ 'ਚ ਰੇਲ ਚੜ੍ਹ ਕੇ ਆ ਜਾਂਦੇ, ਉਰੇ ਆ ਕੇ ਉਹਨਾਂ ਦੇ ਆਉਂਦਿਆਂ ਦਾ ਆਧਾਰ ਕਾਰਡ ਬਣ ਜਾਂਦਾ। ਬਸ ਆਹੀ ਆ ਬਾਹਰ ਅੰਦਰ ਦਾ ਫਰਕ। ਸਾਡੀ ਉੱਥੇ I D ਬਣਦੀ ਆ ਬਾਹਰ ਦੀ ਦੁਬਈ ਦੀ, ਅਸੀਂ I D ਵਿੱਚ I D ਦੇ ਵਿੱਚ ਸਾਡਾ ਸਾਰਾ ਬਾਇਓਡਾਟਾ ਹੈ। ਅਸੀਂ ਉੱਥੇ ਕੁਛ ਵੀ ਇਹੋ ਜਿਹਾ ਕ੍ਰਾਈਮ ਨਹੀਂ ਕਰ ਸਕਦੇ, ਜੇ ਕ੍ਰਾਈਮ ਕਰ ਵੀ ਅਸੀਂ ਭੱਜ ਨਹੀਂ ਸਕਦੇ। ਇੱਥੇ ਤਾਂ ਕ੍ਰਾਈਮ ਕਰਕੇ ਭੱਜ ਜਾਂਦੇ, ਕੋਈ ਪਤਾ ਨਹੀਂ ਲੱਗਦਾ ਕਿੰਨੀ ਕਤਲੋਗਾਰਤ ਆ।
ਪੰਜਾਬ ਇੱਕ ਇੱਦਾਂ ਦਾ ਤਕਰੀਬਨ ਕਿਤੇ ਤੋਂ ਵੀ ਤੁਸੀਂ ਕ੍ਰਾਈਮ ਕਰਕੇ ਆਓ, ਪੰਜਾਬ ਤੁਸੀਂ ਸ਼ਰਨ ਵੀ ਦੇਗਾ ਤੁਹਾਨੂੰ, ਕੋਠੀ ਵੀ ਦਊਗਾ ਔਰ ਤੁਸੀਂ ਲੈ ਵੀ ਸਕਦੇ ਹੋ, ਮੁੱਲ ਵੀ ਲੈ ਸਕਦੇ ਹੋ।
ਹਾਂਜੀ ਹਾਂਜੀ, ਸਭ ਕੁਛ ਇੱਥੇ, ਸਭ ਕੁਛ ਹੈ। ਸ਼ਾਮਲਾਟ ਇਹਦਾ ਪੰਜਾਬ, ਪੰਜਾਬ ਥੋੜ੍ਹਾ, ਪੰਜਾਬ ਦਾ ਸ਼ਾਮਲਾਟ ਆ, ਜਾਂ ਸ਼ਾਮਲਾਟ ਦੇ ਜੰਗਣਾ ਕਬਜ਼ਾ ਕਰ ਲੈਂਦੇ ਨੇ ਸਾਰੇ ਆ ਕੇ, ਉਹ ਚੀਜ਼ ਬਣੀ ਵੀ ਜੀ ਇੱਥੇ ਪੰਜਾਬ ਦੀ ਹੁਣ।
ਧੰਨਵਾਦ ਜੀ। ਅੱਜ ਘਨੌਲੀ ਦੇ ਵਿੱਚ ਅਹਿਮ ਮੀਟਿੰਗ ਕੀਤੀ ਗਈ ਹੈ ਤੇ ਸਾਰੇ ਅਸੀਂ ਮੈਂ ਬੇਨਤੀ ਕਰਾਂਗਾ ਆਪਣੇ G star team ਵੱਲੋਂ ਵੀ ਵੀ ਜਿੱਥੇ ਆਪਾਂ ਹੜ੍ਹ ਦੇ ਵਿੱਚ ਇੰਨਾ ਹੜ੍ਹ ਲਿਆਂਦਾ ਏ, ਰਾਸ਼ਨ ਦਾ ਲਿਆਂਦਾ ਜਾਂ ਆਪਣੇ ਮੋਢੇ ਦੇ ਨਾਲ ਮੋਢਾ ਲਾਇਆ, ਲੇਕਿਨ ਇਹਨਾਂ ਵੀਰਾਂ ਦਾ ਵੀ ਜਿਹੜਾ ਸਹਿਯੋਗ ਦਿਓ, ਕਿਉਂਕਿ ਇੱਦਾਂ ਦੇ ਸਹਿਯੋਗ ਦੇ ਵਿੱਚ ਅੱਜ ਬਹੁਤ ਘੱਟ ਜਿਹੜਾ ਜਿਹੜਾ ਇਕੱਠ ਸੀ, ਅੱਜ ਦੋ ਸੌ ਬੰਦੇ ਦਾ ਮੇਰੇ ਖਿਆਲ ਕਾਲ ਕੀਤੀ ਗਈ ਸੀ, ਉਹਦੇ ਵਿੱਚ ਕਾਫੀ ਘੱਟ ਆ ਜਿਹੜਾ ਦੇਖਣ ਨੂੰ ਮਿਲਿਆ। ਅਸੀਂ ਉਹਨਾਂ ਵੀਰਾਂ ਨੂੰ ਵੀ ਬੇਨਤੀ ਕਰਾਂਗਾ, ਆਪਾਂ ਬਾਅਦ ਵਿੱਚ ਪਛ ਪਛਤਾਵੇ ਦੇ ਉੱਤੇ ਤਾਂ ਵੀ ਕਾਫੀ ਰੋਸ ਪ੍ਰਗਟ ਕਰਦੇ ਆ, ਲੇਕਿਨ ਜਦੋਂ ਆਪਾਂ ਸਾਹਮਣੇ ਹੁੰਦੇ ਆ ਤਾਂ ਆਪਾਂ ਨੂੰ ਇੱਕ ਦੂਜੇ ਦਾ ਜਿਹੜਾ ਸਹਿਯੋਗ ਜ਼ਰੂਰ ਦੇਣਾ ਚਾਹੀਦਾ ਜੀ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ G STAR TV ਦੇ ਕਿਰਪਾਲ ਸਿੰਘ ਲੋਹਗੜ੍ਹ।